ਨਮਸਕਾਰ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ J M G Studies ਦੇ ਇਸ YouTube channel ਦੇ ਉੱਪਰ, ਐਜੂਕੇਸ਼ਨਲ YouTube channel ਦੇ ਉੱਪਰ। ਸੋ ਪੰਜਵੀਂ ਜਮਾਤ ਦੇ ਗਣਿਤ ਦੀ ਜੋ ਸੋਲਿਊਸ਼ਨ ਹੈ, ਉਹ ਅ, ਲੜੀਵਾਰ ਚੱਲ ਰਿਹਾ ਹੈ ਤੇ ਉਸੇ ਤਹਿਤ ਅੱਜ ਅਸੀਂ ਅਭਿਆਸ ਤਿੰਨ ਪੁਆਇੰਟ ਇੱਕ ਚੈਪਟਰ ਥਰਡ ਆ ਜਿਹੜਾ, ਉਹ ਸ਼ੁਰੂ ਕਰਨ ਜਾ ਰਹੇ ਹਾਂ। ਸੋ ਇਸ ਚੈਪਟਰ ਦੇ ਵਿੱਚ ਅਸੀਂ ਗੁਣਜ ਤੇ ਗੁਣਨਖੰਡ ਆ ਜਿਹੜੇ, ਉਹ ਸਿੱਖਾਂਗੇ। ਸੋ ਜੋ ਵੀ ਸਟੂਡੈਂਟਸ ਚੈਨਲ ਦੇ ਉੱਪਰ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰੋ। ਸੋ ਜੋ ਅਧਿਆਪਕ ਸਾਥੀ ਵੀ ਵੀਡੀਓਜ਼ ਨੂੰ ਦੇਖ ਰਹੇ ਨੇ, ਆਪਣੇ ਸਟੂਡੈਂਟਸ ਤੱਕ ਜ਼ਰੂਰ ਇਹਨਾਂ ਨੂੰ ਪਹੁੰਚਦਾ ਕਰੋ। ਸੋ ਕਰਦੇ ਹਾਂ ਜੀ ਸ਼ੁਰੂ ਅੱਜ ਦੀ ਇਸ ਐਕਸਰਸਾਈਜ਼ ਨੂੰ, ਅਭਿਆਸ ਤਿੰਨ ਪੁਆਇੰਟ ਇੱਕ। ਇਸ ਵਿੱਚ ਸਭ ਤੋਂ ਪਹਿਲੇ ਕੁਐਸਚਨ ਦੇ ਵਿੱਚ ਦੇਖੋ ਸਾਡੇ ਕੋਲੇ ਕੀ ਹੈ। ਹੇਠ ਦਿੱਤੀਆਂ ਸੰਖਿਆਵਾਂ ਵਿੱਚ ਹਰੇਕ ਸੰਖਿਆ ਲਈ ਪਹਿਲੇ ਪੰਜ ਗੁਣਜ ਲਿਖੋ। ਤਾਂ ਸਭ ਤੋਂ ਪਹਿਲਾਂ ਸਾਨੂੰ ਗੁਣਜ ਪਤਾ ਹੋਣਾ ਚਾਹੀਦਾ ਕਿ ਕੀ ਹੁੰਦਾ ਜੀ ਗੁਣਜ। ਜਿਵੇਂ ਕਿ ਤੁਸੀਂ ਪਹਾੜਾ ਪੜ੍ਹਦੇ ਹੋ, ਮੰਨ ਲਓ ਤੁਸੀਂ ਚਾਰ ਦਾ ਪਹਾੜਾ ਪੜ੍ਹਦੇ ਹੋ, ਸੋਲਾਂ ਵੀਹ, ਤਾਂ ਚਾਰ ਨੂੰ ਵੱਖ-ਵੱਖ ਅੰਕਾਂ ਨਾਲ ਗੁਣਾ ਕਰਕੇ ਜੋ ਨਵੀਂ ਸੰਖਿਆ ਬਣੇਗੀ, ਉਸ ਨੂੰ ਚਾਰ ਤੋਂ ਬਣਿਆ ਹੋਇਆ ਗੁਣਜ ਕਹਿੰਦੇ ਆ। ਗੁਣਜ, ਠੀਕ ਹੈ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਵੱਖ-ਵੱਖ ਸੋ ਅੰਕਾਂ ਦੇ ਨਾਲ, ਸੰਖਿਆ ਸੰਖਿਆਵਾਂ ਦੇ ਨਾਲ ਮਿਲ ਕੇ ਗੁਣਾ ਹੋ ਕੇ ਬਣੇ ਹੋਏ ਸੰਖਿਆ ਨੂੰ ਉਸ ਦਾ ਗੁਣਜ ਕਹਿੰਦੇ ਆ। ਜਿਵੇਂ ਕਿ ਸਭ ਤੋਂ ਪਹਿਲਾਂ ਅਸੀਂ ਪੰਜ ਦੇ ਗੁਣਜ ਲਿਖਣੇ ਆ, ਤਾਂ ਪਹਾੜਾ ਹੀ ਲਿਖਣਾ ਹੁੰਦਾ। ਤਾਂ ਪੰਜ ਦੇ ਗੁਣਜ ਕਿਹੜੇ-ਕਿਹੜੇ ਹੋਣਗੇ? ਪੰਜ, ਦਸ, ਮਤਲਬ ਕਿ ਉਹ ਸੰਖਿਆਵਾਂ ਜੋ ਪੰਜ ਤੇ ਵੰਡੀਆਂ ਜਾਣਗੀਆਂ, ਤਾਂ ਉਹ ਪੰਜ ਦੇ ਪਹਾੜੇ 'ਚ ਹੀ ਆਉਣਗੀਆਂ। ਤਾਂ ਪਹਿਲੇ ਪੰਜ ਪੱਚੀ ਤੱਕ ਲਿਖੇ ਜਾਣਗੇ। ਤਾਂ ਐਕਚੁਅਲ ਦੇ ਵਿੱਚ ਕੀ ਹੈ ਇਹ? ਉਸੇ ਅੰਕ ਦਾ ਜਿਹਦੇ ਗੁਣਜ ਕੱਢਣੇ ਆ, ਉਹਦੇ ਪਹਾੜਾ ਹੀ ਲਿਖ ਦੇਣਾ। ਸੋ ਪੰਜ ਦੇ ਪਹਿਲੇ ਪੰਜ ਗੁਣਜ ਕਿਹੜੇ ਹੋ ਗਏ? ਪੰਜ, ਦਸ, ਪੰਦਰਾਂ, ਵੀਹ, ਪੱਚੀ। ਸੋ ਅਗਲਾ ਨੌਂ ਦੇ ਹੈ ਜੀ। ਨੌਂ ਦਾ ਪਹਾੜਾ ਨੌਂ ਇੱਕ ਨੌਂ, ਨੌਂ ਦੂਨੀ ਅਠਾਰਾਂ, ਨੌਂ ਤੀਆ ਸਤਾਈ, ਨੌਂ ਚੌਕਾ ਛੱਤੀ, ਨੌਂ ਪੰਜ ਪੰਤਾਲੀ। ਇਹ ਹੋ ਗਏ ਨੌਂ ਦੇ ਪਹਿਲੇ ਪੰਜ ਗੁਣਜ। ਸੋ ਅੱਗੇ ਆ ਜਾਓ ਜੀ। ਅੱਗੇ ਸਾਡੇ ਕੋਲੇ ਦਸ ਦੇ ਦਿੱਤੇ ਨੇ, ਤਾਂ ਤੁਸੀਂ ਦਸ ਦਾ ਪੰਜ ਤੱਕ ਪਹਾੜਾ ਲਿਖ ਦੋਗੇ, ਦਸ, ਵੀਹ, ਤੀਹ, ਚਾਲੀ, ਪੰਜਾਹ। ਇਸੇ ਤਰ੍ਹਾਂ ਬਾਰਾਂ ਦਾ ਲਿਖ ਦੋਗੇ, ਬਾਰਾਂ, ਚੌਵੀ, ਬਾਰਾਂ ਤੀਆ ਛੱਤੀ, ਅਠਤਾਲੀ, ਬਾਰਾਂ ਪੰਜ ਸੱਠ। ਇਸੇ ਤਰ੍ਹਾਂ ਅੱਗੇ ਸੋਲਾਂ ਦਾ ਲਿਖ ਦੋਗੇ ਜੀ, ਸੋਲਾਂ ਏਕਮ ਸੋਲਾਂ, ਸੋਲਾਂ ਦੂਣਾ ਬੱਤੀ, ਸੋਲਾਂ ਤੀਆ ਅਠਤਾਲੀ, ਸੋਲਾਂ ਚੌਕੇ ਚੌਂਹਠ, ਸੋਲਾਂ ਪੰਜੇ ਅੱਸੀ। ਸੋ ਇਸੇ ਤਰ੍ਹਾਂ ਹੀ ਫਿਰ ਅੱਗੇ ਅਸੀਂ ਸਤਾਰਾਂ ਦਾ ਪਹਾੜਾ ਲਿਖ ਦੇਵਾਂਗੇ। ਸੋ ਇਹ ਆ ਜਾਣਗੇ ਇਹਦੇ ਪੰਜ ਗੁਣਜ। ਤਾਂ ਸਤਾਰਾਂ ਦਾ ਲਿਖੋਗੇ ਸਤਾਰਾਂ, ਸਤਾਰਾਂ ਦੂਣਾ ਚੌਂਤੀ, ਸਤਾਰਾਂ ਤੀਆ ਇਕਵੰਜਾ, ਸਤਾਰਾਂ ਚੌਕੇ ਅਠਾਹਠ, ਸਤਾਰਾਂ ਪੰਜੇ ਪਚਾਸੀ। ਤਾਂ ਇਹ ਇਹਦੇ ਗੁਣਜ ਹੋ ਗਏ ਜੀ। ਇਹਨਾਂ ਨੂੰ ਗੁਣਜ ਬੋਲਦੇ ਆ। ਇਹ ਸਾਰੇ ਸਤਾਰਾਂ ਦੇ ਪਹਾੜੇ ਚ ਆਉਂਦੇ ਨੇ ਤੇ ਸਤਾਰਾਂ ਨਾਲ ਹੀ ਵੰਡੇ ਜਾਂਦੇ ਆ। ਸੋ ਉਹ ਸੰਖਿਆ ਜਿਹੜੀ ਸਤਾਰਾਂ ਨਾਲ ਵੰਡੀ ਜਾਵੇ, ਉਹ ਸਤਾਰਾਂ ਦਾ ਗੁਣਜ ਹੋਏਗੀ। ਉਹ ਸੰਖਿਆ ਜੋ ਸਤਾਰਾਂ ਨਾਲ ਵੰਡੀ ਜਾਏਗੀ, ਉਹ ਸਤਾਰਾਂ ਦਾ ਗੁਣਜ ਹੋਏਗਾ। ਉਹ ਸੰਖਿਆ ਜਿਹੜੀ ਪੰਜ ਨਾਲ ਵੰਡੀ ਜਾਏਗੀ, ਪੰਜ ਦਾ ਗੁਣਜ ਹੋਏਗਾ। ਉਹ ਸੰਖਿਆ ਜਿਹੜੀ ਨੌ ਨਾਲ ਵੰਡੀ ਜਾਏਗੀ, ਜਿਵੇਂ ਕਿ ਇਕਿਆਸੀ ਨੇ, ਇਕਿਆਸੀ ਨੂੰ ਨੌ ਨਾਲ ਵੰਡੋਗੇ, ਨੌ ਨੌ ਇਕਿਆਸੀ, ਪੂਰਾ ਵੰਡਿਆ ਗਿਆ, ਤਾਂ ਇਕਿਆਸੀ ਹੈ ਜਿਹੜਾ ਉਹ ਨੌ ਦਾ ਗੁਣਜ ਹੈ। ਠੀਕ ਹੈ ਜੀ। ਸੋ ਕਰਦੇ ਹਾਂ ਅਗਲਾ ਕੁਐਸਚਨ। ਅਗਲੇ ਕੁਐਸਚਨ ਦੇ ਵਿੱਚ ਕੀ ਹੈ ਜੀ? ਹੇਠ ਦਿੱਤੀਆਂ ਸੰਖਿਆਵਾਂ ਵਿੱਚੋਂ ਗੁਣਨਖੰਡ। ਹੁਣ ਗੱਲ ਆ ਗਈ ਗੁਣਨਖੰਡ ਦੀ। ਤਾਂ ਗੁਣਨਖੰਡ ਕੀ ਹੁੰਦਾ ਜੀ? ਗੁਣਨਖੰਡ ਉਹ ਹੁੰਦਾ, ਜਿਵੇਂ ਮੰਨ ਲਓ ਅਸੀਂ ਬਾਰਾਂ ਦੇ ਗੁਣਨਖੰਡ ਕੱਢਣੇ ਨੇ, ਤਾਂ ਉਹ ਅੰਕ ਜਾਂ ਉਹ ਸੰਖਿਆਵਾਂ ਜਿਹੜੀਆਂ ਬਾਰਾਂ ਨੂੰ ਪੂਰਾ ਪੂਰਾ ਵੰਡਣਗੀਆਂ, ਜਿਵੇਂ ਇੱਕ, ਦੋ, ਤਿੰਨ, ਕਿਉਂਕਿ ਇੱਕ ਤਾਂ ਸਾਰਿਆਂ ਨੂੰ ਹੀ ਵੰਡੇਗੀ, ਦੋ ਦੇ ਪਹਾੜੇ 'ਚ ਵੀ ਬਾਰਾਂ ਆਉਂਦਾ, ਤਿੰਨ ਦੇ 'ਚ ਵੀ ਆਉਂਦਾ, ਚਾਰ ਨਾਲ ਵੀ ਵੰਡਿਆ ਜਾਂਦਾ, ਛੇ ਨਾਲ ਵੰਡਿਆ ਜਾਂਦਾ ਤੇ ਬਾਰਾਂ ਨਾਲ ਵੰਡਿਆ ਜਾਂਦਾ। ਤਾਂ ਇਹ ਜਿਹੜੀਆਂ ਸੰਖਿਆਵਾਂ ਹੋਣਗੀਆਂ, ਇਹ ਸਾਰੀਆਂ ਬਾਰਾਂ ਦੇ ਗੁਣਨਖੰਡ ਹੋਣਗੀਆਂ, ਕਿਉਂਕਿ ਇਹਨਾਂ ਚੋਂ ਕਿਸੇ ਦੋ ਨੂੰ ਜਾਂ ਦੋ ਤੋਂ ਵੱਧ ਨੂੰ ਮਿਲਾ ਕੇ ਬਾਰਾਂ ਬਣੇਗਾ, ਜਾਂ ਇਹ ਬਾਰਾਂ ਨੂੰ ਪੂਰਾ ਪੂਰਾ ਵੰਡਦੀਆਂ ਨੇ, ਜਿਵੇਂ ਚਾਰ ਤੀਏ ਬਾਰਾਂ, ਛੇ ਦੂਣੀ ਬਾਰਾਂ, ਬਾਰਾਂ ਏਕਮ ਬਾਰਾਂ। ਸੋ ਇਸ ਤਰ੍ਹਾਂ ਇਹਦੇ ਗੁਣਨਖੰਡ ਹੋ ਗਏ। ਸੋ ਅੱਗੇ ਅਸੀਂ ਇਹਨਾਂ ਦੇ ਵਿੱਚੋਂ ਕੀ ਕਰਨਾ, ਲੱਭਣੇ ਨੇ। ਤਾਂ ਪੰਜ ਆ ਜਿਹੜਾ ਜਾਂ ਤਾਂ ਇੱਕ ਨਾਲ ਵੰਡਿਆ ਜਾਂਦਾ ਜਾਂ ਪੰਜ ਨਾਲ ਵੰਡਿਆ ਜਾਂਦਾ, ਹੋਰ ਕਿਸੇ ਵੀ ਅੰਕ ਨਾਲ ਨਹੀਂ ਵੰਡਿਆ ਜਾਂਦਾ। ਸੋ ਇਹਦੇ ਗੁਣਨਖੰਡ ਕੀ ਆ ਗਏ ਸਾਡੇ ਕੋਲ? ਇੱਕ ਤੇ ਪੰਜ। ਅੱਠ ਇੱਕ ਤੇ ਵੀ ਵੰਡਿਆ ਜਾਂਦਾ, ਦੋ ਤੇ, ਤਿੰਨ ਤੇ ਨਹੀਂ ਵੰਡਿਆ ਜਾਂਦਾ, ਚਾਰ ਤੇ ਵੰਡਿਆ ਜਾਂਦਾ, ਪੰਜ ਤੇ ਨਹੀਂ ਵੰਡਿਆ ਜਾਂਦਾ, ਛੇ ਤੇ ਨਹੀਂ ਵੰਡਿਆ ਜਾਂਦਾ, ਸੱਤ ਤੇ ਨਹੀਂ, ਅੱਠ ਤੇ। ਤਾਂ ਇਹਦੇ ਗੁਣਨਖੰਡ ਕਿਹੜੇ ਕਿਹੜੇ ਹੋ ਗਏ? ਇੱਕ, ਦੋ, ਚਾਰ ਤੇ ਅੱਠ। ਚਾਰ ਦੂਣੀ ਅੱਠ ਹੁੰਦੇ, ਅੱਠ ਏਕਮ ਅੱਠ ਹੁੰਦੇ ਆ। ਅੱਗੇ ਜੀ ਚੌਦਾਂ, ਇੱਕ ਤੇ ਵੰਡਿਆ ਜਾਊਗਾ, ਦੋ ਤੇ ਵੰਡਿਆ ਜਾਊਗਾ, ਦੋ ਸੱਤ ਚੌਦਾਂ, ਤਿੰਨ ਤੇ ਨਹੀਂ ਵੰਡਿਆ ਜਾਂਦਾ, ਚਾਰ ਤੇ ਨਹੀਂ ਵੰਡਿਆ ਜਾਂਦਾ, ਛੇ ਤੇ ਨਹੀਂ ਵੰਡਿਆ ਜਾਂਦਾ, ਸੱਤ ਤੇ ਵੰਡਿਆ ਜਾਊ, ਸੱਤ ਦੂਣੀ ਚੌਦਾਂ। ਅੱਠ ਤੇ ਨਹੀਂ ਵੰਡਿਆ ਜਾਂਦਾ, ਨੌ ਤੇ, ਦਸ ਤੇ, ਗਿਆਰਾਂ ਤੇ, ਬਾਰਾਂ ਤੇ, ਤੇਰਾਂ ਤੇ, ਚੌਦਾਂ ਤੇ ਵੰਡਿਆ ਜਾਊ। ਤਾਂ ਇੱਕ, ਦੋ, ਸੱਤ ਤੇ ਚੌਦਾਂ ਇਹਦੇ ਕੀ ਹੋ ਗਏ ਜੀ? ਗੁਣਨਖੰਡ ਹੋ ਗਏ। ਅੱਗੇ ਬਾਰਾਂ ਡੀ ਪਾਰਟ, ਇੱਕ ਤੇ ਵੰਡਿਆ ਜਾਊਗਾ, ਦੋ ਤੇ, ਇੱਕ ਤਾਂ ਸਾਰਿਆਂ ਨੂੰ ਹੀ ਵੰਡੂਗਾ, ਦੋ ਤੇ ਵੀ, ਤਿੰਨ ਤੇ ਵੀ, ਚਾਰ ਤੇ ਵੀ, ਪੰਜ ਨਹੀਂ, ਛੇ ਵੀ ਵੰਡੇਗਾ, ਸੱਤ ਨਹੀਂ, ਅੱਠ ਨਹੀਂ, ਨੌ ਨਹੀਂ, ਦਸ ਨਹੀਂ, ਗਿਆਰਾਂ ਨਹੀਂ, ਬਾਰਾਂ ਵੰਡੇਗਾ। ਸੋ ਇੱਕ, ਦੋ, ਤਿੰਨ, ਚਾਰ, ਛੇ ਤੇ ਬਾਰਾਂ ਇਹਦੇ ਕੀ ਆ ਗਏ ਜੀ? ਗੁਣਨਖੰਡ ਆ ਗਏ। ਅੱਗੇ ਆ ਗਿਆ ਪੱਚੀ। ਤਾਂ ਪੱਚੀ ਸਾਨੂੰ ਪਤਾ ਹੈ ਜਾਂ ਤਾਂ ਪੱਚੀ ਦੇ ਪਹਾੜੇ 'ਚ ਆਉਂਦਾ ਹੈ ਤੇ ਜਾਂ ਪੰਜ ਦੇ ਪਹਾੜੇ 'ਚ ਆਉਂਦਾ ਹੈ। ਇੱਕ ਤਾਂ ਸਭ ਨੂੰ ਹੀ ਵੰਡੇਗਾ, ਦੋ, ਤਿੰਨ, ਚਾਰ, ਪੰਜ ਤੇ ਆਏਗਾ ਜੀ, ਦਸ, ਪੰਦਰਾਂ, ਵੀਹ, ਪੱਚੀ ਤੇ ਆਏਗਾ ਜੀ, ਤੀਹ, ਪੈਂਤੀ, ਚਾਲੀ, ਪੰਤਾਲੀ। ਸੋ ਇਸ ਤਰ੍ਹਾਂ ਇੱਕ, ਪੰਜ ਤੇ ਪੱਚੀ ਇਹਦੇ ਗੁਣਨਖੰਡ ਆ ਗਏ। ਅੱਗੇ ਆ ਗਿਆ ਜੀ ਐਫ ਛੱਤੀ, ਇੱਕ ਤੇ ਹੀ ਵੰਡਿਆ ਜਾਂਦਾ ਛੱਤੀ, ਜਿਸਤ ਸੰਖਿਆ ਦੋ ਤੇ ਹੀ ਵੰਡੀ ਜਾਏਗੀ। ਬਾਰਾਂ ਤੀਆ ਛੱਤੀ, ਨੌ ਚੌਕੇ ਛੱਤੀ, ਪੰਜ ਤੇ ਨਹੀਂ ਵੰਡਿਆ ਜਾਂਦਾ, ਛੀਕਮ ਛੀਕਮ ਛੱਤੀ, ਸੱਤ ਤੇ ਨਹੀਂ ਵੰਡਿਆ ਜਾਂਦਾ, ਬਾਰਾਂ ਤੀਆ ਛੱਤੀ, ਅਠਾਰਾਂ ਦੂਣਾ ਛੱਤੀ, ਵੀਹ ਤੇ ਨਹੀਂ, ਚੌਵੀ ਤੇ ਨਹੀਂ, ਤੀਹ ਤੇ ਨਹੀਂ, ਛੱਤੀ ਏਕਮ ਛੱਤੀ। ਤਾਂ ਇਹ ਹੋ ਗਏ ਸਾਰੇ ਜੀ ਇਹਦੇ ਗੁਣਨਖੰਡ। ਤਾਂ ਉਮੀਦ ਹੈ ਸਮਝ ਆ ਗਿਆ ਹੁਣ ਕਿ ਇਹ ਗੁਣਨਖੰਡ ਕਿੱਦਾਂ ਲੱਭਣੇ ਨੇ। ਸੋ ਦੇਖਦੇ ਹਾਂ ਜੀ ਅਗਲਾ question, third question. Third question ਦੇ ਵਿੱਚ ਕੀ ਹੈ ਜੀ? ਹੇਠ ਦਿੱਤੀਆਂ ਸੰਖਿਆਵਾਂ ਦੇ ਗੁਣਨਖੰਡ ਲਿਖਣੇ ਨੇ। ਬੜਾ ਹੀ ਈਜ਼ੀ ਹੈ। ਤਾਂ ਅਠਾਰਾਂ ਕਿਹਦੇ ਕਿਹਦੇ ਪਹਾੜੇ ਤੇ ਵੰਡਿਆ ਜਾਂਦਾ? ਇੱਕ ਤੇ ਵੰਡਿਆ ਜਾਂਦਾ, ਦੋ ਨੌ ਅਠਾਰਾਂ, ਤਿੰਨ ਛੇ ਅਠਾਰਾਂ, ਅੱਗੇ ਚਾਰ ਤੇ ਨਹੀਂ ਵੰਡਿਆ ਜਾਂਦਾ, ਪੰਜ ਤੇ ਨਹੀਂ, ਛੇ ਤੀਹ ਅਠਾਰਾਂ, ਨੌ ਦੂਣੀ ਅਠਾਰਾਂ, ਅੱਗੇ ਅਠਾਰਾਂ ਏਕਮ ਅਠਾਰਾਂ। ਸੋ ਇਸ ਨੂੰ ਹੱਲ ਕਰਨ ਦਾ ਇੱਕ ਹੋਰ ਤਰੀਕਾ ਹੁੰਦਾ ਕਿ ਵੰਡ ਕੇ ਦੇਖ ਲਓ। ਅਠਾਰਾਂ, ਅਠਾਰਾਂ ਦੋ ਤੇ ਵੰਡਿਆ ਜਾਂਦਾ ਜੀ, ਨੌ ਦੂਣੀ ਅਠਾਰਾਂ, ਤਿੰਨ ਤੀਏ ਨੌ, ਤਿੰਨ ਏਕਮ ਤਿੰਨ। ਤਾਂ ਹੁਣ ਦੇਖੋ ਇੱਕ ਹੈਗਾ, ਦੋ ਹੈਗਾ, ਤਿੰਨ ਹੈਗਾ, ਹੁਣ ਤਿੰਨ ਤਿੰਨ ਵਾਰੀ ਆ ਗਿਆ, ਠੀਕ ਹੈ ਜੀ। ਤਾਂ ਤਿੰਨ ਤੇ ਦੋ ਨੂੰ ਗੁਣਾ ਕਰਕੇ ਛੇ ਬਣਦਾ, ਛੇ ਤੋਂ ਬਾਅਦ ਨੌ ਆਉਂਦਾ, ਨੌ ਤੋਂ ਬਾਅਦ ਸਿੱਧਾ ਅਠਾਰਾਂ ਆਉਂਦਾ। ਤਾਂ ਇਸ ਤਰ੍ਹਾਂ ਵੀ ਅਸੀਂ ਜਿਹੜੇ ਇਹਦੇ ਗੁਣਨਖੰਡ ਹੈ ਉਹ ਲਿਖ ਸਕਦੇ ਹਾਂ। ਨਹੀਂ, ਸਿੱਧਾ ਜਿਹਾ ਹਿਸਾਬ ਹੈ ਕਿ ਇਹ ਚੈੱਕ ਕਰੋ ਵੀ ਕਿਹੜੇ ਕਿਹੜੇ ਪਹਾੜੇ ਤੇ ਇਹ ਵੰਡਿਆ ਜਾਂਦਾ। ਸੋ ਅੱਗੇ ਦੇਖਦੇ ਹਾਂ ਜੀ ਅਗਲਾ ਕੁਐਸਚਨ ਹੈ। ਸੋ ਇਹਦੇ ਇੱਕ ਦੋ ਕੁਐਸਚਨ ਹੋਰ ਕਰਵਾਉਂਦੇ ਆ। ਪੈਂਤੀ ਦੇ ਗੁਣਨਖੰਡ ਕਰਦੇ ਹਾਂ ਜੀ। ਤਾਂ ਪੈਂਤੀ ਕਿਹੜੇ ਕਿਹੜੇ ਪਹਾੜਿਆਂ ਤੇ? ਇੱਕ ਤੇ ਤਾਂ ਹਰੇਕ ਹੀ ਵੰਡਿਆ ਜਾਊਗਾ, ਇੱਕ ਸਭ ਨੂੰ ਵੰਡੂਗਾ। ਦੋ ਤੇ ਨਹੀਂ ਕਿਉਂਕਿ ਇਹ ਟਾਂਕ ਸੰਖਿਆ, ਤਿੰਨ ਤੇ ਵੀ ਨਹੀਂ ਕਿਉਂਕਿ ਤਿੰਨ ਦੇ ਪਹਾੜੇ ਦੇ ਵਿੱਚ ਨਹੀਂ ਆਉਂਦਾ, ਚਾਰ ਤੇ ਪੰਜ ਤੇ ਵੰਡਿਆ ਜਾਂਦਾ, ਪੰਜ ਸੱਤ ਪੈਂਤੀ ਹੁੰਦੇ ਆ ਜੀ। ਔਰ ਇਸ ਤੋਂ ਬਾਅਦ ਹੋਰ ਸਿੱਧਾ ਕਿਸ ਪਹਾੜੇ ਤੇ ਜਾਏਗਾ? ਕਿਸੇ ਤੇ ਨਹੀਂ, ਪੈਂਤੀ ਤੇ। ਸੋ ਇਹ ਇਹਦੇ ਕੀ ਆ ਗਏ ਜੀ? ਗੁਣਨਖੰਡ। ਅਗਲਾ ਅੱਗੇ ਦੇਖੋ ਇੱਕੀ, ਇੱਕੀ ਦੇ ਗੁਣਨਖੰਡ ਕਿਹੜੇ ਕਿਹੜੇ ਆਣਗੇ ਜੀ? ਇੱਕ ਤੇ ਤਿੰਨ ਸੱਤ ਇੱਕੀ ਹੁੰਦੇ ਆ ਜੀ, ਸੱਤ ਆ ਗਿਆ, ਤਿੰਨ ਤੇ ਸੱਤ ਹੋ ਗਿਆ, ਠੀਕ ਹੈ ਜੀ, ਇੱਕੀ ਏਕਮ ਇੱਕੀ ਹੋ ਗਿਆ। ਹੋਰ ਕੋਈ ਵੀ ਜਿਹੜੀ ਸੰਖਿਆ ਹੈਗੀ ਇਹਦਾ ਗੁਣਨਖੰਡ ਨਹੀਂ ਬਣਦਾ। ਸੋ ਇਸ ਤਰ੍ਹਾਂ ਸੌਖਾ ਹੀ ਹੈ, ਤੁਸੀਂ ਕਰ ਲੈਣਾ। ਪੰਤਾਲੀ, ਪੰਤਾਲੀ ਦੇ ਵਿੱਚ ਕੀ ਹੈ? ਇੱਕ ਤੇ ਪੰਦਰਾਂ ਤੀਆ ਪੰਤਾਲੀ, ਪੰਜ ਨੌ ਪੰਤਾਲੀ, ਨੌ ਆ ਗਿਆ, ਉਸ ਤੋਂ ਬਾਅਦ ਪੰਦਰਾਂ ਆ ਗਿਆ, ਉਸ ਤੋਂ ਬਾਅਦ ਪੰਤਾਲੀ ਆ ਗਿਆ, ਠੀਕ ਹੈ ਜੀ। ਤਾਂ ਨੌ ਪੰਜ ਪੰਤਾਲੀ ਹੁੰਦੇ ਆ, ਪੰਦਰਾਂ ਤੀਆ ਪੰਤਾਲੀ ਹੁੰਦੇ ਆ, ਪੰਤਾਲੀ ਏਕਮ ਪੰਤਾਲੀ ਹੁੰਦੇ ਆ। ਸੋ ਇਸ ਤਰ੍ਹਾਂ ਤੁਸੀਂ ਇਹ ਕੁਐਸਚਨ ਆ ਜਿਹੜੇ ਸੋਲਵ ਕਰ ਸਕਦੇ ਹੋ। ਸੋ ਦੇਖਦੇ ਹਾਂ ਜੀ ਅਗਲਾ ਕੁਐਸਚਨ। ਸਮੂਹਾਂ ਵਿੱਚੋਂ ਜਿਸਤ ਸੰਖਿਆਵਾਂ ਲੱਭੋ। ਹੇਠਾਂ ਦਿੱਤੀਆਂ ਸੰਖਿਆਵਾਂ ਦੇ ਸਮੂਹਾਂ ਵਿੱਚੋਂ ਜਿਸਤ ਸੰਖਿਆ ਲੱਭਣੀ ਹੈ ਜੀ। ਤਾਂ ਜਿਸਤ ਸੰਖਿਆ ਜਿਹੜੀ ਉਹ ਕੀ ਹੁੰਦੀ ਆ? ਜਿਹੜੀ ਸੰਖਿਆ ਦੇ ਐਂਡ ਤੇ ਸੰਖਿਆ ਦੇ ਇਕਾਈ ਦੇ ਸਥਾਨ ਤੇ ਜ਼ੀਰੋ ਹੋਵੇ, ਦੋ ਹੋਵੇ, ਚਾਰ ਹੋਵੇ, ਛੇ ਹੋਵੇ, ਅੱਠ ਹੋਵੇ, ਉਹ ਕੀ ਹੁੰਦੀ ਹੈ ਜੀ? ਜਿਸਤ ਸੰਖਿਆ। ਜਾਂ ਉਹ ਦੋ ਤੇ ਵੰਡੀ ਜਾਵੇ, ਦੋ ਤੇ ਵੰਡੀ ਜਾਵੇ, ਦੋ ਤੇ ਪੂਰੀ ਪੂਰੀ ਵੰਡੀ ਜਾਵੇ, ਉਹ ਜਿਸਤ ਹੋਏਗੀ, ਬਾਕੀ ਸਾਰੀਆਂ ਟਾਂਕ ਹੋਣਗੀਆਂ। ਸੋ ਪਹਿਲਾਂ ਅਸੀਂ ਜਿਸਤ ਸੰਖਿਆ ਦੇਖਣੀ ਹੈ। ਤਾਂ ਹੁਣ ਇਹਦੇ ਵਿੱਚੋਂ ਦੇਖੋ ਬਾਰਾਂ, ਤੇਈ ਦੇ ਪਿੱਛੇ ਤਿੰਨ ਆ ਗਿਆ, ਚੌਂਤੀ, ਸੋਲਾਂ, ਉੱਨੀ, ਅਠਾਈ। ਤਾਂ ਇਹਦੇ ਵਿੱਚੋਂ ਬਾਰਾਂ, ਚੌਂਤੀ, ਸੋਲਾਂ ਤੇ ਅਠਾਈ ਕੀ ਨੇ ਜੀ? ਜਿਸਤ ਨੇ, ਕਿਉਂਕਿ ਇਹਨਾਂ ਦੇ ਲਾਸਟ ਤੇ ਦੇਖੋ ਬਾਰਾਂ, ਚੌਂਤੀ, ਸੋਲਾਂ, ਅਠਾਈ, ਲਾਸਟ ਤੇ ਦੇਖੋ ਦੋ, ਚਾਰ, ਛੇ, ਅੱਠ ਆ ਰਿਹਾ। ਸੋ ਇਹ ਇਹਨਾਂ ਦੀ ਪਹਿਚਾਣ ਹੋਊਗੀ। ਪੈਂਤੀ ਨਹੀਂ ਹੋਊਗਾ, ਅਠਤਾਲੀ ਆਊਗਾ, ਤਰਵੰਜਾ ਨਹੀਂ ਹੋਊਗਾ, ਉਣਹੱਤਰ ਵੀ ਨਹੀਂ ਹੋਊਗਾ, ਬਹੱਤਰ, ਨੱਬੇ, ਚਾਰ ਸੌ ਪੰਜਾਹ ਆ ਨਹੀਂ ਆਉਂਦਾ, ਪੰਜ ਸੌ ਅਠਾਹਠ, ਛੇ ਸੌ ਚੌਂਹਠ, ਉਣਾਨਵੇਂ, ਨੌ ਆ ਗਿਆ, ਅਠਾਨਵੇਂ, ਪੰਜ ਟਾਂਕ ਹੈਗਾ, ਛੇ ਜਿਸਤ ਆ ਗਿਆ, ਨੌ ਸੌ ਅਠਾਹਠ, ਛੇ ਸੌ ਚਾਰ ਏਕ ਆ ਗਿਆ, ਅੱਠ ਸੌ ਅਠਾਸੀ, ਤਰੇਹਠ ਨਹੀਂ ਆਊਗਾ, ਇੱਕ ਸੌ ਛੱਤੀ, ਦੋ ਸੌ ਪੰਤਾਲੀ ਨਹੀਂ ਆਊਗਾ, ਚਾਰ ਸੌ ਛਿਆਲੀ, ਬਾਰਾਂ ਸੌ ਅਠੱਤਰ, ਤੇਈ ਸੌ ਇਕਤਾਲੀ ਨਹੀਂ ਆਊਗਾ, ਸੰਤਾਲੀ ਵੀ ਨਹੀਂ ਆਊਗਾ, ਇੱਕ ਸੌ ਅਠਾਹਠ ਆਏਗਾ, ਨੌ ਸੌ ਨੜਿਨਵੇਂ ਨਹੀਂ ਆਏਗਾ, ਸਤਾਰਾਂ ਸੌ ਉਨੱਤੀ ਚ ਵੀ ਨੌ ਆ ਗਿਆ, ਇਕਾਈ ਤੇ ਨਹੀਂ ਆਏਗਾ, ਪੰਜ ਹਜ਼ਾਰ ਅੱਠ ਸੌ ਚੌਂਹਠ ਆਏਗਾ, ਇਹ ਨਹੀਂ ਆਏਗਾ। ਤਾਂ ਜਿਨ੍ਹਾਂ ਤੇ ਚੱਕਰ ਲੱਗ ਗਏ ਉਹ ਸਾਰੀਆਂ ਕੀ ਨੇ ਜੀ? ਜਿਸਤ ਸੰਖਿਆਵਾਂ ਨੇ। ਤੇ ਜਿਨ੍ਹਾਂ ਤੇ ਕਾਟੀ ਲੱਗੀ ਹੈ ਉਹ ਸਾਰੀਆਂ ਟਾਂਕ ਨੇ। ਸੋ ਟਾਂਕ ਸੰਖਿਆਵਾਂ ਕੀ ਹੁੰਦੀਆਂ? ਜਿਨ੍ਹਾਂ ਦੇ ਅਖੀਰ ਤੇ ਇੱਕ, ਤਿੰਨ, ਪੰਜ, ਸੱਤ, ਨੌ ਲੱਗਿਆ ਹੋਵੇ, ਇਹ ਸਾਰੀਆਂ ਟਾਂਕ ਹੁੰਦੀਆਂ। ਤੇ ਜਿਨ੍ਹਾਂ ਦੇ ਅਖੀਰ ਤੇ ਜ਼ੀਰੋ, ਦੋ, ਚਾਰ, ਛੇ ਤੇ ਅੱਠ ਹੋਵੇ, ਇਹ ਸਾਰੇ ਕੀ ਹੁੰਦੇ ਨੇ?
ਜਿਸਤ ਹੁੰਦੇ ਆ ਜੀ। ਸੋ ਉਮੀਦ ਹੈ ਤੇ ਟਾਂਕ ਕੇ ਤੇ ਜਿਸਤ ਪਤਾ ਲੱਗ ਗਿਆ ਹੁਣ। ਸੋ ਦੇਖਦੇ ਹਾਂ ਜੀ ਅਗਲਾ ਕੁਐਸਚਨ। ਅਗਲੇ ਕੁਐਸਚਨ ਦੇ ਵਿੱਚ ਅਸੀਂ ਟਾਂਕ ਸੰਖਿਆਵਾਂ ਲੱਭਣੀਆਂ ਨੇ। ਤਾਂ ਟਾਂਕ ਤੁਹਾਨੂੰ ਦੱਸ ਹੀ ਦਿੱਤਾ, ਜਿਨ੍ਹਾਂ ਦੇ ਟਾਂਕ ਕਿਹੜੀਆਂ ਹੁੰਦੀਆਂ, ਇਕਾਈ ਦਾ ਜਿਹੜਾ ਅੰਕ ਹੈਗਾ ਉਹਦੇ ਤੇ ਇੱਕ, ਤਿੰਨ, ਪੰਜ, ਸੱਤ ਤੇ ਨੌਂ ਹੋਵੇ। ਹੁਣ ਦੇਖੋ ਗਿਆਰਾਂ ਟਾਂਕ ਹੈ, ਤੇਈ ਟਾਂਕ ਹੈ, ਚੁਰੰਜਾ ਜਿਸਤ ਹੈ, ਸੋਲਾਂ ਜਿਸਤ ਹੈ, ਉੱਨੀ ਟਾਂਕ ਹੈ, ਪੈਂਤੀ ਟਾਂਕ ਹੈ, ਛੱਤੀ ਜਿਸਤ ਹੈ, ਪੰਤਾਲੀ ਟਾਂਕ ਹੈ, ਅਠਵੰਜਾ ਜਿਸਤ ਹੈ, ਉਣਹੱਤਰ ਟਾਂਕ ਹੈ, ਛਿਹੱਤਰ ਜਿਸਤ ਹੈ, ਸਤਾਨਵੇਂ ਟਾਂਕ ਹੈ, ਚਾਰ ਸੌ ਇਕਵੰਜਾ ਵੀ ਟਾਂਕ ਹੈ, ਦੋ ਸੌ ਪੰਦਰਾਂ ਵੀ ਟਾਂਕ ਹੈ, ਪੰਜ ਸੌ ਅੱਠ ਜਿਸਤ ਸੰਖਿਆ ਹੈ, ਛੇ ਸੌ ਚੌਦਾਂ ਜਿਸਤ ਸੰਖਿਆ ਹੈ, ਸੱਤ ਸੌ ਉਣਾਨਵੇਂ ਟਾਂਕ ਸੰਖਿਆ ਹੈ, ਨੌ ਸੌ ਤਰਾਸੀ ਟਾਂਕ ਸੰਖਿਆ ਹੈ, ਦੋ ਸੌ ਸੈਂਤੀ ਟਾਂਕ ਸੰਖਿਆ ਹੈ, ਦੋ ਸੌ ਸੋਲਾਂ ਜਿਸਤ ਸੰਖਿਆ ਹੈ, ਨੌ ਸੌ ਅਠਤਾਲੀ ਜਿਸਤ ਸੰਖਿਆ ਹੈ, ਛੇ ਸੌ ਚੁਰੰਜਾ ਜਿਸਤ ਸੰਖਿਆ ਹੈ, ਸੱਤ ਸੌ ਉਨਤਾਲੀ ਟਾਂਕ ਸੰਖਿਆ ਹੈ, ਛੇ ਸੌ ਛਿਆਹਠ ਜਿਸਤ ਸੰਖਿਆ ਹੈ, ਛੇ ਸੌ ਇਕੱਤੀ ਟਾਂਕ ਸੰਖਿਆ ਹੈ, ਇੱਕ ਸੌ ਪੈਂਤੀ ਟਾਂਕ ਸੰਖਿਆ ਹੈ, ਦੋ ਸੌ ਉਣੰਜਾ ਟਾਂਕ ਸੰਖਿਆ ਹੈ, ਸੱਤ ਸੌ ਛਿਆਲੀ ਜਿਸਤ ਹੈ, ਬਾਰਾਂ ਸੌ ਉਨਾਸੀ ਟਾਂਕ ਹੈ, ਦੋ ਹਜ਼ਾਰ ਅੱਠ ਸੌ ਇਕਵੰਜਾ ਟਾਂਕ ਹੈ, ਉਣੰਜਾ ਵੀ ਟਾਂਕ ਹੈ, ਇੱਕ ਸੌ ਅਠੱਤਰ ਜਿਸਤ ਹੈ, ਸੱਤ ਸੌ ਪੈਂਹਠ ਟਾਂਕ ਹੈ, ਇੱਕ ਹਜ਼ਾਰ ਸੱਤ ਸੌ ਉਨੱਤੀ ਟਾਂਕ ਹੈ, ਨੌ ਹਜ਼ਾਰ ਦੋ ਸੌ ਇਕਾਹਠ ਟਾਂਕ ਹੈ, ਛੇ ਹਜ਼ਾਰ ਅੱਠ ਸੌ ਉਣਾਹਠ ਟਾਂਕ ਹੈ। ਤਾਂ ਜਿਨ੍ਹਾਂ ਤੇ ਚੱਕਰ ਲੱਗੇ ਸਾਰੀਆਂ ਸੰਖਿਆਵਾਂ ਕੀ ਨੇ ਜੀ? ਟਾਂਕ ਨੇ। ਸੋ ਉਮੀਦ ਹੈ ਜਿਸਤ ਤੇ ਟਾਂਕ 'ਚ ਵੀ ਪਤਾ ਲੱਗ ਗਿਆ ਹੋਣਾ। ਸੋ ਦੇਖਦੇ ਹਾਂ ਜੀ ਹੁਣ ਅਗਲਾ ਛੇਵਾਂ ਕੁਐਸਚਨ। ਛੇਵੇਂ ਕੁਐਸਚਨ ਦੇ ਵਿੱਚ ਕੀ ਹੈ? ਖਾਲੀ ਥਾਵਾਂ ਭਰੋ। ਚਾਰ ਗੁਣਾ ਨੌ ਬਰਾਬਰ ਹੈ ਛੱਤੀ, ਭਾਵ ਕਿ ਚਾਰ ਤੇ ਨੌ ਨੂੰ ਗੁਣਾ ਕਰਕੇ ਛੱਤੀ ਆਉਂਦਾ। ਤਾਂ ਇਸ ਵਿੱਚ ਛੱਤੀ ਦੇ ਗੁਣਨਖੰਡ ਕੀ ਨੇ ਇਹ ਦੱਸਣੇ ਆ। ਤਾਂ ਤੁਹਾਨੂੰ ਦੱਸਿਆ ਸੀ ਵੀ ਜਿਹੜੇ ਵੀ ਕਿਸੇ ਦੋ ਸੰਖਿਆਵਾਂ ਨੂੰ ਮਿਲ ਕੇ ਜਿਹੜੀ ਸੰਖਿਆ ਬਣਦੀ ਆ ਉਹ ਕੀ ਹੁੰਦੇ ਨੇ? ਉਸ ਸੰਖਿਆ ਦੇ ਗੁਣਨਖੰਡ ਹੁੰਦੇ ਨੇ। ਸੋ ਇਹਨੂੰ ਅਸੀਂ ਚਾਰ ਤੇ ਨੌ ਦਾ ਗੁਣਜ ਕਹਿ ਸਕਦੇ ਹਾਂ ਛੱਤੀ ਨੂੰ, ਤੇ ਚਾਰ ਤੇ ਨੌ ਕੀ ਨੇ? ਇਹਦੇ ਗੁਣਨਖੰਡ ਨੇ। ਤਾਂ ਇਹਦੇ ਗੁਣਨਖੰਡ ਕੀ ਨੇ? ਚਾਰ ਅਤੇ ਨੌ। ਬੜਾ ਹੀ ਸੌਖਾ ਹੈ, ਆ ਇਹਦੇ ਗੁਣਨਖੰਡ ਆ ਜਾਣਗੇ। ਅਗਲਾ ਕੁਐਸਚਨ ਬੀ ਪਾਰਟ, ਅੱਠ ਗੁਣਾ ਸੱਤ ਬਰਾਬਰ ਛਪੰਜਾ, ਅੱਠ ਸੱਤ ਛਪੰਜਾ ਵਿੱਚ ਛਪੰਜਾ ਦੇ ਗੁਣਨਖੰਡ ਕੀ ਨੇ? ਅੱਠ ਤੇ ਸੱਤ। ਤਿੰਨ ਗੁਣਾ ਪੰਜ ਗੁਣਾ ਛੇ ਨੱਬੇ ਵਿੱਚ ਡੈਸ਼ ਡੈਸ਼ ਅਤੇ ਡੈਸ਼ ਨੱਬੇ ਦੇ ਗੁਣਨਖੰਡ ਨੇ ਤਿੰਨ, ਪੰਜ ਤੇ ਛੇ।
ਅੱਠ ਗੁਣਾ ਦਸ ਬਰਾਬਰ ਅੱਸੀ ਵਿੱਚ ਅੱਠ ਅਤੇ ਦਸ ਦਾ ਗੁਣਜ ਕੀ ਹੈ? ਅੱਸੀ, ਕਿਉਂਕਿ ਅੱਠ ਤੇ ਦਸ ਨੂੰ ਗੁਣਾ ਹੋ ਕੇ ਅੱਸੀ ਬਣਿਆ। ਦੋ ਗੁਣਾ ਤਿੰਨ ਗੁਣਾ ਪੰਜ ਬਰਾਬਰ ਤੀਹ ਵਿੱਚ ਡੈਸ਼, ਡੈਸ਼ ਅਤੇ ਡੈਸ਼ ਦਾ ਗੁਣਜ ਤੀਹ ਹੈ। ਕਿਹਦਾ ਕਿਹਦਾ ਜੀ? ਦੋ, ਤਿੰਨ ਤੇ ਪੰਜ ਦਾ। ਸੋ ਇਸ ਤਰ੍ਹਾਂ ਤੁਸੀਂ ਖਾਲੀ ਥਾਵਾਂ ਭਰ ਦੇਣੀਆਂ ਨੇ। ਅੱਗੇ ਆ ਗਏ ਜੀ ਸਾਡੇ ਕੋਲੇ ਠੀਕ ਗਲਤ। ਸੋ ਠੀਕ ਗਲਤ ਦੇਖਦੇ ਹਾਂ ਕੀ ਦਿੱਤਾ ਹੈ। ਪਹਿਲਾ ਹੈ ਚੌਵੀ ਚੌਵੀ ਦਾ ਗੁਣਨਖੰਡ ਹੈ। ਯੈਸ ਹੈ ਜੀ, ਕਿਉਂਕਿ ਚੌਵੀ ਚੌਵੀ ਨੂੰ ਵੰਡਦਾ ਹੈ। ਅੱਗੇ ਬੀ, ਸੰਖਿਆ ਦੋ ਹਰੇਕ ਸੰਖਿਆ ਦਾ ਗੁਣਨਖੰਡ ਹੈ। ਯੈਸ, ਨਹੀਂ, ਗਲਤ। ਹਰੇਕ ਦਾ ਨਹੀਂ ਹੈ ਜੀ, ਹਰੇਕ ਜਿਸਤ ਦਾ ਹੈ। ਪਿੱਛੇ ਕੀ ਦੱਸਿਆ ਸੀ ਤੁਹਾਨੂੰ? ਜਿਸਤ ਸੰਖਿਆ ਜਿਹੜੀ ਦੋ ਨਾਲ ਵੰਡੀ ਜਾਵੇ ਤਾਂ ਹਰੇਕ ਸੰਖਿਆ ਦਾ ਗੁਣਨਖੰਡ ਨਹੀਂ ਹੈ, ਇਹ ਹਰੇਕ ਜਿਸਤ ਦਾ ਗੁਣਨਖੰਡ ਹੈ, ਇਸ ਲਈ ਇਹ ਗਲਤ ਹੋ ਜਾਏਗਾ। ਚੌਵੀ ਇੱਕ ਜਿਸਤ ਸੰਖਿਆ ਬਿਲਕੁਲ, ਕਿਉਂਕਿ ਇਕਾਈ ਤੇ ਚਾਰ ਆ ਗਿਆ, ਇਸ ਲਈ ਇਹ ਜਿਸਤ ਹੋ ਗਈ। ਇੱਕ ਸੌ ਚੌਂਤੀ ਟਾਂਕ ਹੈ, ਬਿਲਕੁਲ ਗਲਤ, ਕਿਉਂਕਿ ਇਕਾਈ ਤੇ ਚਾਰ ਆ ਰਿਹਾ ਤੇ ਚਾਰ ਇੱਕ ਜਿਸਤ ਸੰਖਿਆ ਹੈ, ਦੋ ਨਾਲ ਵੰਡੀ ਜਾਂਦੀ ਹੈ। ਅੱਗੇ ਜੀ, ਹਰੇਕ ਸੰਖਿਆ ਦੇ ਗੁਣਜ ਅਨੰਤ ਹੁੰਦੇ ਹਨ, ਬਿਲਕੁਲ ਸਹੀ ਜੀ, ਜਿੱਥੇ ਤੱਕ ਮਰਜ਼ੀ ਲਿਜਾ ਸਕਦੇ ਹੋ ਤੁਸੀਂ। ਸੋ ਅੱਗੇ ਐਫ ਪਾਰਟ, ਛੱਤੀ ਪੰਜ ਅਤੇ ਸੱਤ ਦਾ ਗੁਣਜ ਹੈ, ਗਲਤ। ਪੰਜ ਤੇ ਸੱਤ ਨੂੰ ਗੁਣਾ ਕਰਕੇ ਪੈਂਤੀ ਆਉਂਦਾ ਹੈ, ਪਰ ਇੱਥੇ ਦਿੱਤਾ ਛੱਤੀ, ਇਸ ਲਈ ਕੀ ਹੋ ਗਿਆ ਜੀ? ਇਹ ਗਲਤ। ਦੋ ਜਿਸਤ ਸੰਖਿਆਵਾਂ ਦਾ ਜੋੜ ਹਮੇਸ਼ਾ ਟਾਂਕ ਸੰਖਿਆ ਹੁੰਦੀ ਹੈ। ਦੋ ਜਿਸਤ ਸੰਖਿਆਵਾਂ ਦਾ ਜੋੜ ਹਮੇਸ਼ਾ ਟਾਂਕ ਸੰਖਿਆ ਹੁੰਦੀ ਹੈ, ਗਲਤ। ਹਾਂਜੀ, ਤਾਂ ਸਭ ਤੋਂ ਛੋਟੀ ਸਭ ਤੋਂ ਛੋਟੀ ਜਿਸਤ ਸੰਖਿਆ ਜ਼ੀਰੋ ਹੈ, ਇਹ ਗਲਤ ਹੈ ਜੀ, ਕਿਉਂਕਿ ਸਭ ਤੋਂ ਛੋਟੀ ਜਿਸਤ ਸੰਖਿਆ ਸਾਡੇ ਕੋਲੇ ਦੋ ਹੁੰਦੀ ਹੈ, ਇਸ ਲਈ ਇਹ ਗਲਤ ਹੋ ਜਾਏਗਾ। ਇੱਕ ਅੱਗੇ ਜੀ, ਇੱਕ ਸੌ ਬਵੰਜਾ ਟਾਂਕ ਸੰਖਿਆ ਹੈ, ਤਾਂ ਇੱਕ ਸੌ ਬਵੰਜਾ ਟਾਂਕ ਸੰਖਿਆ ਹੈ, ਇਹ ਗਲਤ ਹੈ, ਕਿਉਂਕਿ ਇਕਾਈ ਤੇ ਦੋ ਆ ਗਿਆ। ਨੈਕਸਟ ਕੁਐਸਚਨ ਹੈ ਜੀ, ਨੈਕਸਟ ਕੁਐਸਚਨ ਹੈ ਜੀ, ਇੱਕ ਅੰਕ ਵਾਲੀਆਂ ਜਿਸਤ ਸੰਖਿਆਵਾਂ ਕਿੰਨੀਆਂ ਨੇ ਜੀ? ਤਾਂ ਇਹ ਹੁੰਦੀਆਂ ਜੀ ਦੋ, ਚਾਰ, ਛੇ, ਅੱਠ, ਤਾਂ ਚਾਰ ਹੁੰਦੀਆਂ ਜੀ। ਜ਼ੀਰੋ ਨੂੰ ਅਸੀਂ ਜੋ ਹੈ ਸੰਖਿਆਵਾਂ ਦੇ ਵਿੱਚ ਕਿਉਂ ਨਹੀਂ ਕਾਊਂਟ ਕਰਦੇ? ਕਿਉਂਕਿ ਜਦੋਂ ਸੰਖਿਆ ਦੇ ਨਾਲ ਜ਼ੀਰੋ ਲੱਗੀ ਆ, ਉਦੋਂ ਉਸ ਨੂੰ ਅਸੀਂ ਜਿਸਤ ਮੰਨਦੇ ਹਾਂ, ਪਰ ਕੱਲੀ ਜ਼ੀਰੋ ਨੂੰ ਅਸੀਂ ਕਾਊਂਟ ਨਹੀਂ ਕਰਦੇ ਈਵਨ ਔਰ ਔਡ ਦੇ ਵਿੱਚ, ਜਿਸਤ ਔਰ ਟਾਂਕ ਦੇ ਵਿੱਚ। ਸੋ ਜਦੋਂ ਅਸੀਂ ਸੰਖਿਆਵਾਂ ਦੀ ਗੱਲ ਕਰਦੇ ਹਾਂ ਤਾਂ ਦੋ ਤੋਂ ਹੀ ਸ਼ੁਰੂ ਕਰਨੀਆਂ ਨੇ। ਸੋ ਦੇਖਦੇ ਹਾਂ ਜੀ ਅਗਲਾ ਕੁਐਸਚਨ, ਅਗਲੇ ਕੁਐਸਚਨ ਦੇ ਵਿੱਚ ਕੀ ਹੈ ਜੀ? ਗੁਣਨਖੰਡ ਦੇ ਪੈਟਰਨ ਨੇ ਜਿਹੜੇ ਉਹ ਸਮਝਣੇ ਆ ਤੇ ਅੱਗੇ ਸੋਲਵ ਕਰਨੇ ਆ। ਦੇਖੋ, ਬਾਰਾਂ ਚਾਰ ਤੇ ਤਿੰਨ ਨੂੰ ਗੁਣਾ ਕਰਕੇ ਆਇਆ, ਚਾਰ ਅੱਗੇ ਫੇਰ ਵੰਡਿਆ ਜਾਂਦਾ ਦੋ ਤੇ ਦੋ। ਤਾਂ ਦੇਖੋ, ਦੋ, ਦੋ ਤੇ ਤਿੰਨ ਕੀ ਨੇ? ਇੱਕ ਗੁਣਨਖੰਡ, ਤੇ ਚਾਰ ਬਾਰਾਂ ਦਾ ਗੁਣਨਖੰਡ। ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ, ਮਲਟੀਪਲਾਈ ਕਰਕੇ ਬਾਰਾਂ ਬਣ ਜਾਏਗਾ। ਹੁਣ ਅਠਾਰਾਂ ਕਿਹਤੇ ਵੰਡਿਆ ਜਾਂਦਾ? ਤਾਂ ਅਠਾਰਾਂ ਨੂੰ ਜੇ ਤੁਸੀਂ ਪਹਿਲਾਂ ਦੋ ਤੇ ਵੰਡੋਗੇ ਤਾਂ ਨੌਂ ਆ ਜਾਏਗਾ, ਮਤਲਬ ਕਿ ਨੌਂ ਦੂਣੀ ਅਠਾਰਾਂ ਹੁੰਦੇ ਆ ਤੇ ਤਿੰਨ ਤੀਏ ਨੌਂ ਹੁੰਦੇ ਆ। ਤਾਂ ਤੁਹਾਡੇ ਕੋਲ ਦੇਖੋ ਆ ਸਾਰੇ ਇਹਦੇ ਕੀ ਆ ਗਏ ਜੀ? ਗੁਣਨਖੰਡ ਆ ਗਏ ਅਠਾਰਾਂ ਦੇ। ਤਾਂ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਸੋਲਵ ਕਰਨਾ ਹੈ। ਅੱਗੇ ਦੇਖੋ, ਦਸ ਦੂਣਾ ਵੀਹ ਹੁੰਦੇ ਨੇ, ਦੋ ਦਾਹੇ ਵੀਹ ਹੁੰਦੇ ਨੇ ਤੇ ਦੋ ਪੰਜੇ ਦਸ ਹੁੰਦੇ ਨੇ। ਤਾਂ ਇਸ ਤਰ੍ਹਾਂ ਤੁਸੀਂ ਇਹਨਾਂ ਦੇ ਗੁਣਨਖੰਡ ਆ ਜਿਹੜੇ ਉਹ ਬਣਾ ਸਕਦੇ ਹੋ। ਅਗਲਾ ਕੁਐਸਚਨ ਜੀ, ਪੈਟਰਨ ਨੂੰ ਸਮਝਣਾ ਹੈ ਤੇ ਸਮਝ ਕੇ ਸੋਲਵ ਕਰਨਾ ਹੈ। ਤਾਂ ਦੇਖੋ, ਤੇਰਾਂ ਤੇ ਤਿੰਨ ਦਾ ਕੀ ਸੰਬੰਧ ਹੈ? ਤੇਰਾਂ ਤੇ ਤਿੰਨ ਨੂੰ ਗੁਣਾ ਕਰੋਗੇ, ਤੇਰਾਂ ਤੀਏ ਕਿੰਨੇ ਬਣ ਜਾਂਦੇ ਆ? ਉਨਤਾਲੀ ਬਣ ਜਾਂਦੇ ਆ। ਠੀਕ ਹੈ ਜੀ। ਤਾਂ ਹੁਣ ਅੱਗੇ ਦੇਖੋ ਧਿਆਨ ਨਾਲ, ਇੱਥੇ ਕੀ ਦਿੱਤਾਗਾ? ਪਚਾਸੀ ਦਿੱਤਾ। ਅਗਰ ਪਚਾਸੀ ਦੇਖੀਏ, ਅਖੀਰ ਤੇ ਪੰਜ ਹੈ ਤਾਂ ਪੰਜ ਨਾਲ ਜ਼ਰੂਰ ਵੰਡਿਆ ਜਾਊਗਾ। ਤਾਂ ਪੰਜ ਨਾਲ ਵੰਡੋਗੇ ਸਤਾਰਾਂ, ਸਤਾਰਾਂ ਦੇ ਪਹਾੜੇ ਵਿੱਚ ਪੰਜ ਤੇ ਕਿੰਨਾ ਆਉਂਦਾ? ਪਚਾਸੀ। ਸਤਾਰਾਂ ਪੰਜੇ ਪਚਾਸੀ, ਤਾਂ ਇਹ ਜੁੜ ਜਾਏਗਾ ਆਪਸ ਵਿੱਚ ਜੀ। ਅੱਗੇ ਜੀ ਅਠੱਤੀ ਹੈ, ਅਠੱਤੀ ਤਾਂ ਉੱਨੀ ਦੂਣਾ ਅਠੱਤੀ ਹੁੰਦੇ ਆ, ਤਾਂ ਇੱਧਰ ਦੋ ਆ ਗਿਆ ਜੀ। ਉੱਨੀ ਦੂਣਾ ਅਠੱਤੀ ਹੁੰਦੇ ਆ। ਤਾਂ ਇਹ ਤੁਹਾਨੂੰ ਗੁਣਨਖੰਡ ਤੇ ਗੁਣਜ ਦੋਨੇ ਚੀਜ਼ਾਂ ਸਿਖਾ ਰਹੇ ਆ। ਅੱਗੇ ਆ ਗਿਆ ਜੀ ਸਤੱਤਰ, ਤਾਂ ਸਤੱਤਰ ਗਿਆਰਾਂ ਅਤੇ ਸੱਤ ਦੇ ਨਾਲ ਮਿਲ ਕੇ ਬਣਦਾ। ਠੀਕ ਹੈ ਜੀ। ਤਾਂ ਗਿਆਰਾਂ ਸਾਤੇ ਸਤੱਤਰ ਹੁੰਦੇ ਆ। ਸੋ ਇਸ ਤਰ੍ਹਾਂ ਇਹਨਾਂ ਨੂੰ ਮੈਚ ਕਰਨਾ ਸੀਗਾ। ਉਮੀਦ ਹੈ ਕਿ ਤੁਹਾਨੂੰ ਕੁਐਸਚਨ ਇਹ ਸਮਝ ਆ ਗਏ ਹੋਣੇ ਆ। ਸੋ ਅੱਗੇ ਦੇਖਦੇ ਹਾਂ ਜੀ ਕਿਸ ਤਰ੍ਹਾਂ ਦੇ ਕੁਐਸਚਨ ਸਾਡੇ ਕੋਲ ਦਿੱਤੇ ਹੋਏ ਨੇ। ਸਮਝੋ ਜੀ ਧਿਆਨ ਨਾਲ ਟਾਂਕ ਤੇ ਜਿਸਤ ਦਾ ਕਨਸੈਪਟ। ਦੇਖੋ, ਦੋ ਤੇ ਦੋ ਚਾਰ ਤੇ ਇੱਕ ਪੰਜ, ਤਾਂ ਪੰਜ ਬਿੱਲੀਆਂ ਹੋ ਗਈਆਂ, ਤਾਂ ਪੰਜ ਸੰਖਿਆ ਕੀ ਹੈ? ਟਾਂਕ ਹੈ। ਦੋ ਤੇ ਦੋ ਚਾਰ, ਦੋ ਛੇ ਤੇ ਦੋ ਅੱਠ, ਅੱਠ ਸੰਖਿਆ ਕੀ ਹੈ ਜੀ? ਜਿਸਤ ਹੈ, ਤਾਂ ਇੱਥੇ ਜਿਸਤ ਲਿਖ ਦੋਗੇ। ਸੋ ਅਗਲੀ ਸੰਖਿਆ ਦੋ ਤੇ ਦੋ ਚਾਰ ਤੇ ਇੱਕ ਪੰਜ, ਤਾਂ ਪੰਜ ਕੀ ਹੈ ਜੀ? ਟਾਂਕ ਹੈ, ਤਾਂ ਇੱਥੇ ਕੀ ਲਿਖ ਦੋਗੇ? ਸੀ ਪਾਰਟ ਦੇ ਵਿੱਚ ਟਾਂਕ। ਅੱਗੇ ਆ ਗਏ ਜੀ ਟਮਾਟਰ, ਟਮੈਟੋ, ਦੋ ਚਾਰ ਤੇ ਇੱਕ ਪੰਜ, ਫੇਰ ਪੰਜ ਹੈ ਜੀ, ਪੰਜ ਵੀ ਕੀ ਹੈ? ਟਾਂਕ ਹੈ। ਅੱਗੇ ਪਿਆਲੀਆਂ ਕੱਪ, ਦੋ ਚਾਰ ਛੇ ਅੱਠ ਦਸ, ਤਾਂ ਦਸ ਸੰਖਿਆ ਕੀ ਹੈ ਜੀ ਸਾਡੇ ਕੋਲੇ? ਜਿਸਤ ਹੈ। ਸੋ ਉਮੀਦ ਹੈ ਕਿ ਤੁਹਾਨੂੰ ਇਹ ਚੀਜ਼ ਸਮਝ ਆ ਗਈ ਹੋਣੀ ਹੈ।
ਸੋ ਜ਼ਰੂਰ ਇਹਨਾਂ ਨੂੰ ਚੰਗੀ ਤਰ੍ਹਾਂ ਕਰੋ। ਲਾਸਟ ਦੇ ਉੱਤੇ ਤੁਹਾਨੂੰ ਇਹ ਦਿੱਤਾ ਹੋਇਆ ਕਿ ਜਿਸਤ ਤੇ ਟਾਂਕ ਕੀ ਹੈ। ਦੋ, ਚਾਰ, ਛੇ, ਅੱਠ ਅਤੇ ਸਿਫਰ ਜਿਸ ਦੇ ਪਿੱਛੇ ਲੱਗ ਜਾਵੇ, ਸੰਖਿਆ ਉਹ ਜਿਸਤ ਹੈ ਹੁੰਦੀ, ਜਿੰਨੀ ਮਰਜ਼ੀ ਵੱਧ ਜਾਵੇ। ਇੱਕ, ਤਿੰਨ, ਪੰਜ, ਸੱਤ ਅਤੇ ਨੌਂ ਜਿਸ ਦੇ ਪਿੱਛੇ ਆਵਣ, ਸੰਖਿਆ ਜਿੰਨੀ ਮਰਜ਼ੀ ਵੱਧ ਜਾਵੇ, ਟਾਂਕ ਉਹ ਅਖਵਾਵਣ। ਭਾਵ ਕਿ ਇੱਕ ਤੁਹਾਨੂੰ ਤੁਕਬੰਦੀ ਦੇ ਰੂਪ ਵਿੱਚ ਜਿਸਤ ਤੇ ਟਾਂਕ ਸਮਝਾਈ ਹੋਈ ਹੈ। ਅੱਗੇ ਗੁਣਨਫਲ ਤੇ ਗੁਣਨਖੰਡ ਤੇ ਗੁਣਜ। ਕੁਝ ਸੰਖਿਆਵਾਂ ਦੀ ਗੁਣਾ ਕਰਨ ਤੇ ਉੱਤਰ ਹੈ ਜੋ ਆਉਂਦਾ, ਉਹ ਉੱਤਰ ਹੀ ਉਹਨਾਂ ਸੰਖਿਆਵਾਂ ਦਾ ਗੁਣਨਫਲ ਅਖਵਾਉਂਦਾ। ਗੁਣਨਫਲ ਦੀਆਂ ਉਹੀ ਸੰਖਿਆਵਾਂ ਫਿਰ ਗੁਣਨਖੰਡ ਅਖਵਾਉਂਦੇ, ਗੁਣਨਫਲ ਫਿਰ ਖੁਦ ਉਹਨਾਂ ਦਾ ਗੁਣਜ ਆਪੇ ਬਣ ਜਾਂਦੇ। ਸੋ ਜਿਵੇਂ ਚਾਰ ਤੇ ਨੌਂ ਛੱਤੀ, ਤਾਂ ਛੱਤੀ ਹੈ ਜਿਹੜਾ ਚਾਰ ਤੇ ਨੌਂ ਦਾ ਗੁਣਜ ਹੈ ਤੇ ਛੱਤੀ ਦੇ ਚਾਰ ਤੇ ਨੌਂ ਗੁਣਨਖੰਡ ਨੇ। ਸੋ ਇਸੇ ਚੀਜ਼ ਨੂੰ ਤੁਹਾਨੂੰ ਤੁਕਬੰਦੀ ਦੇ ਵਿੱਚ ਸਮਝਾਇਆ ਹੋਇਆ। ਸੋ ਉਮੀਦ ਹੈ ਕਿ ਤੁਹਾਨੂੰ ਜਿਹੜੀ ਐਕਸਰਸਾਈਜ਼ ਹੈ ਸਮਝ ਆ ਗਈ ਹੋਣੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ। Thank you ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।